ਸੁਖਬੀਰ ਸਿੰਘ ਬਾਦਲ ਨੂੰ ਡਿਟੇਨ ਕੀਤਾ ਗਿਆ, ਪਰ ਉਸ ਦੀ ਨਾਰਾਜ਼ਗੀ ਇੱਥੇ ਲਾਜ਼ਮੀ ਤੌਰ ਦੇ ਉੱਤੇ ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤਾਂ ਮੋਹਾਲੀ ਦੇ ਵਿੱਚ ਪੁਲਿਸ ਦੀ ਸਖਤੀ ਦੇ ਨਾਲ ਆਮ ਲੋਕ ਵੀ ਪਰੇਸ਼ਾਨ ਹੋਏ ਨੇ। ਆਮ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਰਧਾਲੂਆਂ ਨੂੰ ਗੁਰਦੁਆਰਾ ਅੰਬ ਸਾਹਿਬ ਨਹੀਂ ਜਾਣ ਦਿੱਤਾ ਗਿਆ। ਲਾਜ਼ਮੀ ਤੌਰ ਦੇ ਉੱਤੇ ਜਿਹੜੇ ਲੋਕ ਘਰਾਂ ਤੋਂ ਨਿਕਲੇ ਕਿ ਗੁਰੂ ਘਰ ਨਤਮਸਤਕ ਹੋ ਕੇ ਆਈਏ, ਮੱਥਾ ਟੇਕ ਕੇ ਆਈਏ, ਉਹਨਾਂ ਦੇ ਉੱਤੇ ਕੀ ਬੀਤੀ ਹੋਏਗੀ, ਜੋ ਬੀਤੀ ਹੋਏਗੀ ਇਹ ਤਸਵੀਰ ਦੇ ਵਿੱਚ ਸਾਹਮਣੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਮੁਲਾਜ਼ਮਾਂ ਨੇ ਇੱਕ ਗੱਡੀ ਨੂੰ ਰੋਕਿਆ ਹੋਇਆ ਹੈ। ਇਹ ਤੁਸੀਂ ਵੇਖੋ ਤੇ ਇੱਥੇ ਗੱਡੀ ਚਾਲਕ ਕਿੰਨਾ ਪਰੇਸ਼ਾਨ ਹੋਇਆ ਹੋਏਗਾ, ਇਹ ਤੁਸੀਂ ਇਸ ਦਾ ਦੁੱਖ ਇਸ ਤਸਵੀਰ ਨੂੰ ਵੇਖ ਕੇ ਸਮਝ ਸਕਦੇ ਹੋ। ਤਾਂ ਮੋਹਾਲੀ ਦੇ ਵਿੱਚ ਸਖਤੀ ਜਿਹੜੀ ਕੀਤੀ ਜਾ ਰਹੀ ਹੈ, ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਸ਼ਰਧਾਲੂਆਂ ਨੂੰ ਗੁਰਦੁਆਰਾ ਅੰਬ ਸਾਹਿਬ ਨਹੀਂ ਜਾਣ ਦਿੱਤਾ ਗਿਆ। ਹਸਪਤਾਲ ਜਾ ਰਹੇ ਲੋਕਾਂ ਨੂੰ ਵੀ ਪਰੇਸ਼ਾਨੀ ਆਈ ਹੈ। ਹਸਪਤਾਲ ਜਾ ਰਹੇ ਲੋਕਾਂ ਨੂੰ ਰੋਕਿਆ ਗਿਆ ਹੈ ਕਿਉਂਕਿ ਬੈਰੀਕੇਡਿੰਗ ਕੀਤੀ ਗਈ ਹੈ। ਕਈ ਜਗ੍ਹਾਵਾਂ ਦੇ ਉੱਤੇ ਪੁਲਿਸ ਨੇ ਕਈ ਕਈ ਦੌਰ ਦੀ ਬੈਰੀਕੇਡਿੰਗ ਕਰਕੇ ਇੱਥੇ ਨਾਕੇਬੰਦੀ ਕੀਤੀ ਹੋਈ ਹੈ। ਸਖਤ ਪਹਿਰਾ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਦੇ ਨੇੜਲੀ ਥਾਂ ਦੇ ਉੱਤੇ ਹੈ। ਤਾਂ ਅਜਿਹੇ ਦੇ ਵਿੱਚ ਜਿਹੜੇ ਲੋਕ ਗੁਰੂ ਘਰ ਜਾਣਾ ਚਾਹੁੰਦੇ ਨੇ ਜਾਂ ਗੁਰਦੁਆਰਾ ਅੰਬ ਸਾਹਿਬ ਦੇ ਨਾਲ ਲੱਗਦੇ ਜਿਹੜੇ ਸੈਕਟਰ ਨੇ, ਜਿੱਥੇ ਰਿਹਾਇਸ਼ੀ ਖੇਤਰ ਹੈ, ਉਹਨਾਂ ਲੋਕਾਂ ਨੇ ਕਿਤੇ ਹੋਰ ਜਾਣਾ ਹੈ ਤਾਂ ਉਹਨਾਂ ਨੂੰ ਜਾਂ ਤਾਂ ਰਾਹ ਬਦਲਣੇ ਪੈ ਰਹੇ ਨੇ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖੱਜਲ ਖੁਆਰੀਆਂ ਉਹਨਾਂ ਦੇ ਪੱਲੇ ਪੈ ਰਹੀਆਂ ਨੇ। ਤੇ ਜਿਨ੍ਹਾਂ ਲੋਕਾਂ ਨੇ ਪੰਜ ਸੱਤ ਦਸ ਮਿੰਟ ਦੇ ਵਿੱਚ ਜਾਂ ਪੰਦਰਾਂ ਮਿੰਟ ਦੇ ਵਿੱਚ ਗੁਰੂ ਘਰ ਦਾ ਸਫ਼ਰ ਤੈਅ ਕਰਨਾ ਹੋਵੇ, ਉਹਨਾਂ ਨੂੰ ਘੰਟਿਆਂ ਬੱਧੀ ਸਮਾਂ ਲੱਗ ਰਿਹਾ। ਤਾਂ ਇਹ ਤਸਵੀਰਾਂ ਵੇਖੋ ਕਿ ਕਿੰਨੇ ਲੋਕ, ਇਹ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਇਹ ਉਹ ਤਸਵੀਰਾਂ ਨੇ। ਇਸ ਤੋਂ ਅੰਦਾਜ਼ਾ ਤੁਸੀਂ ਲਗਾਓ ਕਿ ਜਿੱਥੇ ਪਿਛਲੇ ਪਾਸੇ ਜਿੱਥੇ ਪੁਲਿਸ ਨੇ ਡਾਇਵਰਜ਼ਨ ਕੀਤੀ ਹੋਈ ਹੈ, ਰਾਹ ਤਬਦੀਲ ਕੀਤੇ ਹੋਏ ਨੇ, ਉੱਥੇ ਕਿੰਨਾ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ। ਜਿਹੜੇ ਲੋਕ ਘਰਾਂ ਤੋਂ ਨਿਕਲੇ ਹੋਣਗੇ ਗੁਰਦੁਆਰਾ ਅੰਬ ਸਾਹਿਬ ਜਾਣ ਦੇ ਲਈ, ਇਤਿਹਾਸਕ ਗੁਰਦੁਆਰਾ ਸਾਹਿਬ ਹੈ ਮੋਹਾਲੀ ਦਾ ਗੁਰਦੁਆਰਾ ਅੰਬ ਸਾਹਿਬ, ਤਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਵੱਡੀ ਗਿਣਤੀ 'ਚ ਲੋਕ ਨਤਮਸਤਕ ਹੋਣ ਆਉਂਦੇ ਨੇ ਤੇ ਜਦੋਂ ਲੋਕ ਆ ਰਹੇ ਨੇ ਅੱਜ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕਹਿੰਦੇ ਆ ਜੀ?
ਕਹਿੰਦੇ ਨਹੀਂ ਜਾਣ ਦੇਣਾ।
ਜਾਣਾ ਕਿੱਥੇ ਆ ਜੀ?
ਫੋਰਟਿਸ ਹਸਪਤਾਲ। ਮੈਨੂੰ ਨਹੀਂ ਰਾਹ ਰੂ ਆਉਂਦਾ, ਮੈਨੂੰ ਜਾਣ ਦੋ, ਤੁਸੀਂ ਆਓ।
ਹੈਲੋ,
ਭਾਈ ਸਾਹਿਬ।
ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਜੀ? ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਜੀ? ਤੁਸੀਂ ਗੁਰੂ ਘਰ ਜਾਣ ਤੋਂ ਰੋਕ, ਮੀਡੀਆ ਤੋਂ ਆ ਜੀ, ਪੀਟੀਸੀ ਤੋਂ ਮੀਡੀਆ। ਗੁਰੂ ਘਰ ਆ ਸਾਰੇ ਤੁਸੀਂ ਗੁਰੂ ਘਰ ਜਾਣ ਤੋਂ ਬਾਹਰ ਕੱਢਿਆ ਜੀ? ਨਹੀਂ, ਤੁਸੀਂ ਗੁਰੂ ਘਰ ਜਾਣ ਤੋਂ ਬਾਹਰ ਕੱਢਿਆ ਜੀ ਇਹਨਾਂ ਨੇ ਤੁਹਾਨੂੰ?
ਸਾਨੂੰ ਬਾਹਰ ਕੱਢਣਾ ਹੀ ਗੁਰੂ ਘਰ ਚੋਂ ਖੜਨ ਨਹੀਂ। ਅਸੀਂ ਬਾਹਰੋਂ ਆਏ ਹਾਂ, ਪਾਣੀ ਪੀਣ ਨਹੀਂ ਦਿੱਤਾ ਗੁਰਦੁਆਰਾ ਘਰ 'ਚ।
ਅੱਛਾ, ਕਿ ਮੁਲਾਜ਼ਮਾਂ ਨੇ ਜੀ?
ਸਾਨੂੰ ਕਿੱਥੇ ਜਾਣ ਦਿੱਤਾ ਕਿਸੇ ਨੇ?
ਕਹਿੰਦੇ ਆ ਜੀ?
ਕਹਿੰਦੇ ਨਹੀਂ ਜਾਣ ਦੇਣਾ।
ਜਾਣਾ ਕਿੱਥੇ ਆ ਜੀ?
ਫੋਰਟਿਸ ਹਸਪਤਾਲ। ਮੈਨੂੰ ਨਹੀਂ ਰਾਹ ਰੂ ਆਉਂਦਾ, ਮੈਨੂੰ ਜਾਣ ਦੋ, ਤੁਸੀਂ ਆਓ।
ਹੈਲੋ।
ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਜੀ? ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਜੀ? ਤੁਸੀਂ ਗੁਰੂ ਘਰ ਜਾਣ ਤੋਂ ਰੋਕ, ਮੀਡੀਆ ਤੋਂ ਆ ਜੀ, ਪੀਟੀਸੀ ਤੋਂ ਮੀਡੀਆ। ਗੁਰੂ ਘਰ ਆ ਸਾਰੇ ਤੁਸੀਂ ਗੁਰੂ ਘਰ ਜਾਣ ਤੋਂ ਬਾਹਰ ਕੱਢਿਆ ਜੀ?
ਫਾਲਣ ਕਰਨ ਲੱਗੇ, ਫਾਲਣ ਕਰਨ ਲੱਗੇ।
ਨਹੀਂ, ਤੁਸੀਂ ਗੁਰੂ ਘਰ ਜਾਣ ਤੋਂ ਬਾਹਰ ਕੱਢਿਆ ਜੀ ਇਹਨਾਂ ਨੇ ਤੁਹਾਨੂੰ?
ਸਾਨੂੰ ਬਾਹਰ ਕੱਢਦਾ ਹੀ ਗੁਰੂ ਘਰ ਚੋਂ ਖੜਨ ਨਹੀਂ। ਅਸੀਂ ਬਾਹਰੋਂ ਆਏ ਹਾਂ, ਪਾਣੀ ਪੀਣ ਨਹੀਂ ਦਿੱਤਾ ਗੁਰਦੁਆਰਾ ਘਰ 'ਚ।
ਅੱਛਾ, ਕਿ ਮੁਲਾਜ਼ਮਾਂ ਨੇ ਜੀ?
ਸਾਨੂੰ ਕਿੱਥੇ ਜਾਣ ਦਿੱਤਾ ਕਿਸੇ ਨੇ?
ਤਾਂ ਇਹ ਤਸਵੀਰਾਂ ਤੇ ਪ੍ਰਤੀਕਿਰਿਆਵਾਂ ਸੁਣੀਆਂ ਤੁਸੀਂ ਕਿ ਜਿਹੜੇ ਲੋਕ ਗੁਰੂ ਘਰ ਮੱਥਾ ਟੇਕਣ ਦੇ ਲਈ ਆ ਰਹੇ ਸਨ, ਉਹਨਾਂ ਨੂੰ ਕਿਵੇਂ ਰੋਕਿਆ ਗਿਆ। ਜਿਹੜੇ ਲੋਕਾਂ ਨੇ ਇਸ ਰਸਤੇ ਦੇ ਰਾਹੀਂ ਜੋ ਗੁਰਦੁਆਰਾ ਅੰਬ ਸਾਹਿਬ ਨੂੰ ਰਸਤੇ ਜਾਂਦੇ ਨੇ, ਉਹਨਾਂ ਦੇ ਜ਼ਰੀਏ ਹਸਪਤਾਲਾਂ ਰਾਹੀਂ ਆਪਣਾ ਇਲਾਜ ਕਰਵਾਉਣਾ, ਕਿਸੇ ਐਮਰਜੈਂਸੀ ਦੇ ਵਿੱਚ ਜਾਣਾ ਹੈ, ਤਾਂ ਉਹਨਾਂ ਨੂੰ ਕਿੰਨੀ ਖੱਜਲ ਖੁਆਰੀ ਹੋਏਗੀ। ਹਾਲਾਂਕਿ ਇਹ ਤਸਵੀਰਾਂ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰ ਰਹੀਆਂ ਨੇ, ਪਰ ਸਵਾਲ ਇੱਥੇ ਇਹ ਹੈ ਕਿ ਆਖਰ ਕਿਸੇ ਨੂੰ ਗੁਰੂ ਘਰ ਜਾਣ ਤੋਂ ਕਿਵੇਂ ਰੋਕਿਆ ਜਾ ਸਕਦਾ ਹੈ? ਗੁਰੂ ਘਰਾਂ ਦੇ ਦਰਵਾਜ਼ਿਆਂ ਦੇ ਉੱਤੇ ਪੁਲਿਸ ਦਾ ਪਹਿਰਾ ਹੋਵੇ, ਪਰ ਉਹ ਸੰਗਤ ਨੂੰ ਕਿਵੇਂ ਰੋਕ ਸਕਦੀ ਹੈ? ਕਿਵੇਂ ਤੈਅ ਕੀਤਾ ਜਾ ਸਕਦਾ ਹੈ ਕਿ ਕੌਣ ਅੱਗੇ ਜਾਏਗਾ, ਕੌਣ ਨਹੀਂ? ਕਿਵੇਂ ਇਹ ਤੈਅ ਕੀਤਾ ਜਾਏਗਾ ਕਿ ਕੌਣ ਸੰਗਤ ਹੈ, ਕਿਵੇਂ ਮੱਥਾ ਟੇਕਿਆ ਜਾਏਗਾ, ਕਿਹੜੇ ਵੇਲੇ ਜਾਇਆ ਜਾਏਗਾ? ਕਿ ਹੁਣ ਲੋਕ ਸਰਕਾਰ ਨੂੰ ਜਾਂ ਪੁਲਿਸ ਨੂੰ ਪੁੱਛ ਕੇ ਗੁਰੂ ਘਰ ਜਾਣਗੇ? ਇਹ ਪੰਜ ਤਸਵੀਰਾਂ ਨੇ ਇਸ ਪੂਰੇ ਘਟਨਾਕ੍ਰਮ ਦੇ ਨਾਲ ਜੁੜੀਆਂ ਹੋਈਆਂ। ਸੁਖਬੀਰ ਸਿੰਘ ਬਾਦਲ ਨੂੰ ਰੋਕਿਆ ਗਿਆ, ਡਿਟੇਨ ਕਰ ਲਿਆ ਗਿਆ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਇੱਥੇ ਵੇਖਣ ਨੂੰ ਮਿਲ ਰਹੀ ਹੈ। ਤਾਂ ਮੋਹਾਲੀ ਦੇ ਥਾਣਾ ਫੇਜ਼ ਗਿਆਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਲਿਆਂਦਾ ਗਿਆ। ਇੱਥੇ ਵੀ ਵਰਕਰ ਡਟੇ ਹੋਏ ਨੇ ਥਾਣੇ ਦੇ ਬਾਹਰ, ਨਾਰਾਜ਼ਗੀ ਜਤਾਈ ਜਾ ਰਹੀ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਰ ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ, ਕਿ ਪੂਰੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਕਰਫਿਊ ਵਰਗੀ ਸਥਿਤੀ ਬਣਾ ਦਿੱਤੀ ਜਾਏਗੀ? ਆਖਰ ਅਜਿਹਾ ਮਾਹੌਲ ਕਿਉਂ ਸਿਰਜਿਆ ਜਾ ਰਿਹਾ ਹੈ? ਕਿਉਂਕਿ ਜਦੋਂ ਥਾਂ-ਥਾਂ ਦੇ ਉੱਤੇ ਨਾਕੇਬੰਦੀਆਂ ਪੁਲਿਸ ਕਰਦੀ ਹੈ ਤਾਂ ਲਾਜ਼ਮੀ ਤੌਰ ਦੇ ਉੱਤੇ ਰਾਹਗੀਰ ਜਿਨ੍ਹਾਂ ਨੇ ਆਪਣੀ ਮੰਜ਼ਿਲ ਦੇ ਉੱਤੇ ਜਾਣਾ ਹੁੰਦਾ ਹੈ, ਉਹਨਾਂ ਨੂੰ ਜਦੋਂ ਵਾਰ-ਵਾਰ ਰੋਕਿਆ ਜਾਂਦਾ ਹੈ ਤਾਂ ਉਹਨਾਂ ਦੇ ਪੱਲੇ ਖੱਜਲ ਖੁਆਰੀ ਪੈਂਦੀ ਹੈ। ਤਾਂ ਅਜਿਹੇ ਦੇ ਵਿੱਚ ਇਹ ਤਸਵੀਰਾਂ ਇਸ ਪੂਰੇ ਘਟਨਾਕ੍ਰਮ ਨੂੰ ਬਿਆਨ ਕਰ ਰਹੀਆਂ ਨੇ।